ਗਲਤੀ ਮੰਨ ਗਿਆ ਵੀ ਮੈਂ ਦਾੜਾ ਕਾਲਾ ਕਰਦਾ ਤੇ ਵੀ ਮੈਂ ਛੱਡ ਦੂੰਗਾ ਹਨਾ ਚਲੋ ਉਹਨੇ ਇਹ ਨਹੀਂ ਦੱਸਿਆ ਵੀ ਮੈਂ ਕਦੋਂ ਛੱਡੂੰਗਾ ਉਹਨੂੰ ਜਲਦੀ ਛੱਡ ਦੇਣਾ ਚਾਹੀਦਾ ਵੀ ਗੱਲ ਆਪਾਂ ਪੰਥ ਦੀ ਕਰਨੀ ਆ ਤੇ ਜੇ ਹੁਣ ਆਪਾਂ ਆਪ ਹੀ ਮਰਿਆਦਾ ਦੇ ਵਿੱਚ ਨਹੀਂ ਰਹਿੰਦੇ ਤਾਂ ਫਿਰ ਅਸੀਂ ਕਿਹੜੇ ਪੰਥ ਦੀ ਗੱਲ ਕਰਨੀ ਹੈ ਹਨਾ ਪਰ ਜਿਹੜੇ ਕੋਈ ਮੂਰਖ ਜਿਹੜੇ ਉਹਨਾਂ ਦੇ ਨਾਲ ਜੁੜੇ ਆ ਜਾਂ ਸਰਵਿਸ ਸਿੰਘ ਦੇ ਨਾਲ ਹੋਣਗੇ ਜਾਂ ਕੋਈ ਦੂਸਰੇ ਐਮਪੀ ਜਿਹੜੇ ਜਿੱਤੇ ਆ ਅਯਾਲ ਜਿਹੜੇ ਜਿੱਤੇ ਉਹਨਾਂ ਨਾਲ ਜੁੜੇ ਹੋਣਗੇ ਉਦ ਮੈਂ ਦੇਖ ਰਿਹਾ ਵਾਂ ਵੀ ਉਹ ਏਸੀ ਦਾ ਵਿਰੋਧ ਕਰ ਰਿਹਾ ਪੱਤਰ ਪੱਤਰਕਾਰ ਦੇ ਸਵਾਲ ਕਰ ਰਿਹਾ ਵੀ ਪੱਤਰਕਾਰ ਨੂੰ ਕਹਿੰਦੇ ਵੀ ਤੁਸੀਂ ਮੰਨ ਲਓ ਉਹਨੂੰ ਸਵਾਲ ਕਿਉਂ ਪੁੱਛਿਆ ਵੀ ਤੁਸੀਂ ਕਰਦਾਰਕੁਸ਼ੀ ਕਰ ਰਹੇ ਆ ਮੈਂਬਰ ਪਾਰਲੀਮੈਂਟ ਸਰਵਿਸਿੰਗ ਦੇ ਇੰਟਰਵਿਊ ਹੋਈ ਸੀ ਇੱਕ ਤੇ ਉਹਦੇ ਵਿੱਚ ਉਹਨਾਂ ਨੇ ਪੁੱਛ ਲਿਆ ਵੀ ਤੁਸੀਂ ਦਾੜਾ ਕਾਲਾ ਕਰਦੇ ਆ ਚਲੋ ਜੀ ਉਹ ਆਪਣੇ ਵੱਲੋਂ ਮੈਂ ਕਮਾਂ ਵੀ ਸੱਚਾ ਬੰਦਾ ਸੀ ਉਹ ਬੰਦਾ ਆਪਣੀ ਗਲਤੀ ਮੰਨ ਗਿਆ ਉਹਦੇ ਵਿੱਚ ਕਿਸੇ ਨੂੰ ਕੋਈ ਅਤਰਾਜ ਨਹੀਂ ਚਲੋ ਆਪਣੀ ਗਲਤੀ ਮੰਨ ਗਿਆ ਵੀ ਮੈਂ ਦਾੜਾ ਕਾਲਾ ਕਰਦਾ ਤੇ ਵੀ ਮੈਂ ਛੱਡ ਦੂੰਗਾ ਹਨਾ ਚਲੋ ਨੇ ਇਹ ਨਹੀਂ ਦੱਸਿਆ ਵੀ ਮੈਂ ਕਦੋਂ ਛੱਡੂੰਗਾ ਉਹਨੂੰ ਜਲਦੀ ਛੱਡ ਦੇਣਾ ਚਾਹੀਦਾ ਵੀ ਗੱਲ ਆਪਾਂ ਪੰਥ ਦੀ ਕਰਨੀ ਆ ਤੇ ਜੇ ਹੁਣ ਆਪਾਂ ਆਪ ਹੀ ਮਰਿਆਦਾ ਦੇ ਵਿੱਚ ਨਹੀਂ ਰਹਿੰਦੇ ਤਾਂ ਫਿਰ ਅਸੀਂ ਕਿਹੜੇ ਪੰਥ ਦੀ ਗੱਲ ਕਰਨੇ ਹਨਾ ਪਰ ਜਿਹੜੇ ਕੋਈ ਮੂਰਖ ਜਿਹੜੇ ਉਹਨਾਂ ਦੇ ਨਾਲ ਜੁੜੇ ਆ ਜਾਂ ਸਰਵਿਸਿੰਗ ਦੇ ਨਾਲ ਹੋਣਗੇ ਜਾਂ ਕੋਈ ਦੂਸਰੇ ਐਮਪੀ ਜਿਹੜੇ ਜਿੱਤੇ ਆ ਅਯਾਲ ਜਿਹੜੇ ਜਿੱਤੇ ਉਹਨਾਂ ਨਾਲ ਜੁੜੇ ਹੋਣਗੇ ਉਹ ਮੈਂ ਦੇਖ ਰਿਹਾ ਵਾਂ ਵੀ ਉਹ ਏਸੀ ਦਾ ਵਿਰੋਧ ਕਰ ਰਹਾ ਪੱਤਰਕਾਰ ਤੇ ਸਵਾਲ ਕਰ ਰਹਾ ਵੀ ਪੱਤਰਕਾਰ ਨੂੰ ਕਹਿੰਦੇ ਵੀ ਤੁਸੀਂ ਮੰਨ ਲਓ ਉਹਨੂੰ ਸਵਾਲ ਕਿਉਂ ਪੁੱਛਿਆ ਵੀ ਤੁਸੀਂ ਕਰਦਾਰਕੁਸ਼ੀ ਕਰ ਰਹੇ ਆ ਹੁਣ ਇੱਥੇ ਆ ਕੇ ਜਿਹੜੇ ਦੋ ਮਤਲਬ ਤਰ੍ਹਾਂ ਲੋਕ ਸੋਚਦੇ ਆ ਉਹਨਾਂ ਦੇ ਵਿੱਚ ਫਰਕ ਪੈ ਜਾਂਦਾ ਜਿਨਨ ਤੁਸੀਂ ਸਰਕਾਰ ਦੇ ਬੰਦੇ ਕਹਿੰਨੇ ਮਤਲਬ ਮੇਰੇ ਅੱਗੇ ਬੰਦੇ ਨੂੰ ਵੀ ਮੈਂ ਜਿਹੜਾ ਹੈਗਾ ਸਰਕਾਰ ਦਾ ਬੰਦਾ ਠੀਕ ਹੈ ਤੇ ਜੇ ਹੁਣ ਕੋਈ ਸਵਾਲ ਕਰੇ ਤੁਹਾਡੇ ਤੇ ਹੁਣ ਮੇਰੀ ਗੱਲ ਸੁਣੋ ਜੇ ਪੱਤਰਕਾਰ ਨੇ ਸਵਾਲ ਕੀਤਾ ਸੀ ਸਰਮੇ ਸਿੰਘ ਨੂੰ ਵੀ ਤੁਸੀਂ ਦਾੜਾ ਕਾਲਾ ਕਰਦੇ ਆ ਚਾਹੇ ਕੋਈ ਹੋਰ ਕਿਸ ਕਿਸੇ ਵੀ ਤਰ੍ਹਾਂ ਦੀ ਮर्यादा ਦੀ ਗੱਲ ਹੋਵੇ ਵੀ ਤੁਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਮਤਲਬ ਆਪਾਂ ਨੇ ਮर्यादा ਦੇ ਵਿੱਚ ਇਹ ਚੀਜ਼ਾਂ ਮਨਾਵਾਂ ਤੁਹਾਡਾ ਫਰਜ਼ ਇਹ ਬਣਦਾ ਸੀ ਵੀ ਪੱਤਰਕਾਰ ਨੂੰ ਇਹ ਗੱਲ ਕਹਿਣੀ ਵੀ ਆਹਾ ਲੀਡਰ ਜਾਂ ਆ ਧਾਰਮਿਕ ਆਗੂ ਜਿਹੜਾ ਹੈਗਾ ਸਾਡਾ ਉਹ ਵੀ ਇਦਾਂ ਕਰਦਾ ਵਾ ਆਪਾਂ ਇਹਨਾਂ ਦੇ ਇਹਨਾਂ ਤੇ ਸਵਾਲ ਕਰੀਏ ਆਪਾਂ ਪੰਥ ਦੇ ਵਿੱਚ ਸੁਧਾਰ ਲਿਆਈਏ ਚਾਹੇ ਸਾਡੇ ਗੁਰਦੁਆਰੇ ਦੀਆਂ ਕਮੇਟੀਆਂ ਵਾ ਚਾਹੇ ਉਹਨਾਂ ਦੇ ਕਮੇਟੀਆਂ ਦੇ ਪ੍ਰਧਾਨ ਆ ਜਾਂ ਸਾਡੇ ਪ੍ਰਚਾਰਕ ਆ ਕਥਾਵਾਚਕ ਆ ਕਵੀਸ਼ਰ ਢਾਡੀ ਜੋ ਵੀ ਹੈਗੇ ਜਿਹੜੇ-ਜਿਹੜੇ ਨੇ ਐਸਜੀਪੀਸੀ ਦੇ ਮੁਲਾਜ਼ਮ ਵੀ ਆ ਮੈਂ ਦੇਖੇ ਉੱਥੇ ਦਰਬਾਰ ਸਾਹਿਬ ਉਹ ਵੀ ਦਾੜਾ ਕਾਲਾ ਕਰਦੇ ਆ ਜਿਦੋਂ ਇਹ ਕਹੀ ਜਾਂਦੇ ਚਲੋ ਦਰਬਾਰ ਸਾਹਿਬ ਵਾਲੇ ਵੀ ਅਕਾਲ ਤਖਤ ਵਾਲੇ ਵੀ ਤਨਖਾਈਆਂ ਕਰਾਰੇ ਦਿੰਦੇ ਆ ਜੋ ਦਿੰਦੇ ਉਹਨੂੰ ਆ ਜਿੰਨਾ ਲੱਗਦੀ ਹੋਵੇ ਮਾੜੀ-ਮੋਟੀ ਠੀਕ ਆ ਚਲੋ ਇਹ ਵੀ ਗੱਲ ਹੁਣ ਨੋਟ ਕਰ ਲਿਓ ਜਿਹਦੇ ਨਾਲ ਲੱਗਦੀ ਆ ਨਾ ਮਾੜੀ-ਮੋਟੀ ਕੋਈ ਰੌਲਾ ਆ ਉਹਨੂੰ ਤਨਖਈਆ ਕਰਾਰ ਦੇ ਦਿੰਦੇ ਆ ਕਾਲ ਤਖਤ ਤੋਂ ਜਿੰਨੇ ਵੀ ਫੈਸਲੇ ਹੁੰਦੇ ਆ ਜਿਹਦੇ ਨਾਲ ਪਿਆਰ ਆ ਉਹਨੂੰ ਨਹੀਂ ਦਿੰਦੇ ਹੈਗੇ ਇਦਾਂ ਨਹੀਂ ਹੈ ਵੀ ਜਿਹੜਾ ਹੈਗਾ ਵੀ ਕੋਈ ਕਿਸੇ ਦਾ ਇਹਨਾਂ ਨੂੰ ਪਤਾ ਲੱਗ ਜਵੇ ਜਥੇਦਾਰਾਂ ਨੂੰ ਜਾਂ ਹੋਰ ਐਸਜੀਪੀਸੀ ਨੂੰ ਵੀ ਆ ਬੰਦਾ ਕੋਈ ਦਾੜੀ ਕਾਲੀ ਕਰਦਾ ਉਹਦਾ ਕੋਈ ਰਤਬਾ ਹੈਗਾ ਆ ਤੇ ਉਹਨੂੰ ਸੱਦ ਕੇ ਤਲਬ ਕਰਕੇ ਤੇ ਉਹਨੂੰ ਤਨਖਈਆ ਕਰਾਰ ਦੇ ਦੇਣਾ ਉਹ ਨਹੀਂ ਦਿੰਦੇ ਹੁਣ ਪੰਥ ਦਾ ਪ੍ਰਚਾਰਤ ਹੋਣਾ ਏਦਾਂ ਵੀ ਜੇ ਕੋਈ ਬੰਦਾ ਗਲਤੀ ਕਰਦਾ ਆ ਆਪਾਂ ਉਹਨੂੰ ਘੇਰ ਕੇ ਲਿਆਈਏ ਵੀ ਭਾਈ ਵੀ ਇਹਨੂੰ ਵੀ ਸਵਾਲ ਕਰੋ ਇਹਨੂੰ ਵੀ ਸਵਾਲ ਕਰੋ ਤੁਸੀਂ ਵਿਚਾਰ ਇਹ ਰੱਖਦੇ ਆ ਵੀ ਜੇ ਬਾਕੀ ਗਲਤੀ ਕਰਦੇ ਆ ਤਾਂ ਸਾਡਾ ਬੰਦਾ ਵੀ ਤਾਂ ਗਲਤੀ ਕਰ ਸਕਦਾ ਹਨਾ ਏਦਾਂ ਹੀ ਠਾਣੇ ਵਾਲੀ ਗੱਲ ਹੋਈ ਸੀ ਜਦੋਂ ਠਾਣਾ ਘੇਰਿਆ ਸੀ ਚਲੋ ਸਾਰਿਆਂ ਨੇ ਰੌਲਾ ਪਾਇਆ ਸੀ ਵੀ ਉਹ ਤੁਸੀਂ ਗਲਤੀ ਕੀਤੀ ਹੈ ਤੁਸੀਂ ਮੋਰਹ ਰੋਲਾ ਇਹ ਪਾ ਲਿਆ ਵੀ ਜਿਹੜੇ ਦਲੀਲ ਤੁਸੀਂ ਦਿੰਦੇ ਸੀ ਵੀ ਪਤਾ ਨਹੀਂ ਹਰਿਆਣੇ ਦੇ ਵਿੱਚ ਕਿੱਥੇ ਠਾਣਾ ਘੇਰਿਆ ਪਤਾ ਨਹੀਂ ਹੋਰ ਕੋਈ ਸਟੇਟ ਦਾ ਵੀ ਗੱਲ ਕਰਦੇ ਸੀ ਵੀ ਉੱਥੇ ਠਾਣਾ ਘੇਰਿਆ ਉਹਨਾਂ ਤੇ ਕਾਰਵਾਈ ਨਹੀਂ ਹੋਈ ਪਤਾ ਨਹੀਂ ਹੋਈ ਕਿ ਨਹੀਂ ਹੋਈ ਹੁਣ ਦੂਜੀ ਸਟੇਟ ਆ ਆਪਾਂ ਨੂੰ ਕੀ ਪਤਾ ਆਪਾਂ ਨੂੰ ਤਾਂ ਆਪਣਾ ਪਤਾ ਤੁਹਾਡਾ ਫਰਜ਼ ਇਹ ਬਣਦਾ ਜਦੋਂ ਠਾਣੇ ਵਾਲੀ ਗੱਲ ਵੀ ਹੋਈ ਸੀ ਵੀ ਭਾਈ ਸਾਡੇ ਦੇ ਵੀ ਕਾਰਵਾਈ ਕਰੋ ਤੇ ਉਹਨਾਂ ਦੇ ਵੀ ਕਰੋ ਠੀਕ ਹੈ ਕੋਈ ਵੀ ਘਟਨਾ ਹੁੰਦੀ ਆ ਜਿਹੜੀ ਹੁੱਲੜਬਾਜੀ ਦੀ ਹੋਗੀ ਜਾਂ ਕੁਝ ਵੀ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਆ ਹੈਨਾ ਆਪਣਾ ਫਰਜ਼ ਇਹ ਬਣਦਾ ਵਾ ਆਪਾਂ ਨੂੰ ਜੇ ਕੋਈ ਦੂਜੀ ਸਟੇਟ ਦੇ ਵਿੱਚ ਮੰਨ ਲਓ ਕਾਰਵਾਈ ਨਹੀਂ ਕਰ ਰਹਾ ਜਾਂ ਨਹੀਂ ਹੋ ਰਹੀ ਉਹਦੇ ਵਿਰੁੱਧ ਆਵਾਜ਼ ਠਾਉਣੀ ਚਾਹੀਦੀ ਹੈ ਵੀ ਭਾਈ ਵੀ ਉਹਨਾਂ ਤੇ ਕਿਉਂ ਨਹੀਂ ਹੋ ਰਹੀ ਉਹ ਕਾਨੂੰਨ ਮੰਨ ਲਓ ਕਿਉਂ ਉਹਨਾਂ ਤੇ ਲੱਗਦਾ ਨਹੀਂ ਹੈ ਚਾਹੇ ਕੋਈ ਮੰਨ ਲਓ ਹਿੰਦੂਆਂ ਦਾ ਹੀ ਆ ਕੋਈ ਬੰਦਾ ਜਾਂ ਕੋਈ ਮੁਸਲਮਾਨਾਂ ਦੇ ਹੋਣ ਮੰਨ ਲਓ ਕੋ ਹੁੱਲੜਬਾਜੀ ਕਰਦੇ ਆ ਕਿਉਂ ਉਹਨਾਂ ਤੇ ਕਿਉਂ ਨਹੀਂ ਲਾ ਤਾਰਾਵਾ ਲਾਗੂ ਹੁੰਦੀਆਂ ਉਹਨਾਂ ਤੇ ਵੀ ਲਾਓ ਤੁਸੀਂ ਇਹ ਗੱਲ ਦਾ ਰੌਲਾ ਪਾਉਨੇ ਆ ਵੀ ਉਹਨਾਂ ਤੇ ਜੇ ਕਾਰਵਾਈ ਨਹੀਂ ਹੁੰਦੀ ਤੇ ਸਾਡੇ ਤੇ ਵੀ ਨਹੀਂ ਹੋਣੀ ਚਾਹੀਦੀ ਉਲਟਾ ਠੀਕ ਹੈ ਹੁਣ ਇਹ ਇਹ ਵੀ ਉਲਟਾ ਆ ਕੰਮ ਵੀ ਭਾਈ ਵੀ ਜੇ ਬਾਕੀ ਬੰਦੇ ਜਿਹੜੇ ਹੈਗੇ ਦਾੜਾ ਕਾਲਾ ਕਰਦੇ ਹੁਣ ਦਾਦੂ ਵਾਲ ਦੀ ਗੱਲ ਚੱਲਦੀ ਸੀ ਕਹਿੰਦੇ ਜੀ ਦਾਦੂ ਵਾਲ ਵੀ ਦਾੜਾ ਕਾਲਾ ਕਰਦਾ ਆ ਵੀ ਭਾਈ ਵੀ ਉਹ ਜਿਹੜਾ ਹੈਗਾ ਵੀ ਉਹਨੂੰ ਤਾਂ ਕੋਈ ਪੁੱਛਦਾ ਨਹੀਂ ਇਹ ਸਵਾਲ ਉਠਾਓ ਨਾ ਭਾਈ ਵੀ ਦਾਦੂ ਵਾਲ ਹੋ ਗਿਆ ਜਾਂ ਹੋਰ ਸਾਡੇ ਪ੍ਰਚਾਰਕ ਹੋ ਗਿਆ ਜਿਹੜੇ ਦਾੜਾ ਕਾਲਾ ਕਰਦੇ ਆ ਕਿੰਨੇ ਰਾਗੀ ਆ ਜਿਹੜੇ ਦਾੜਾ ਕਾਲਾ ਕਰਦੇ ਆ ਇਹਨਾਂ ਨੂੰ ਘੇਰ ਘੇਰ ਕੇ ਲਿਆਓ ਤਾਂ ਪੱਤਰਕਾਰਾਂ ਨੂੰ ਦਾਵੇ ਫਰਜ ਬਣਦਾ ਵਾ ਵੀ ਜਿਹੜਾ ਵੀ ਬੰਦਾ ਖੰਡੇ ਵਟੇ ਦੀ ਪੌਲ ਲਈ ਜਨੇ ਨਾ ਜਿਹਦੇ ਤੁਸੀਂ ਇੰਟਰਵਿਊ ਕਰਦੇ ਆ ਤੇ ਉਹਨੂੰ ਭਾਵੇਂ ਭੁੱਲ ਭਲੇਖੇ ਪੁੱਛ ਲਿਆ ਕਰੋ ਵੀ ਤੁਸੀਂ ਦਾੜਾ ਕਾਲਾ ਤਾਂ ਨਹੀਂ ਕਰਦੇ ਹੈਗੇ ਜਾਂ ਮਨ ਲਓ ਜੇ ਪਤਾ ਲੱਗੀ ਜਾਂਦਾ ਜਿਹੜੇ ਦਾੜਾ ਕਾਲਾ ਕਰਦੇ ਆ ਉਹ ਇਹ ਮਰਿਆਦਾ ਵਾ ਠੀਕ ਹੈ ਜਿਹੜੀ ਗੱਲ ਮਰਿਆਦਾ ਦੀ ਸੁਧਾਰਦੀ ਆ ਚਾਹੇ ਆਪਣੇ ਸਾਡੇ ਜੀਵਨਾ ਦੀ ਆ ਚਾਹੇ ਬੀਬੀਆਂ ਦੀ ਵੀ ਆ ਜਿਹੜੀ ਵੀ ਬੀਬੀ ਖੰਡੇਵੱਟ ਦੀ ਪੌਲ ਲੈ ਕੇ ਮਨ ਲਓ ਕੋਈ ਪੱਤਰਕਾਰ ਉਹਦੀ ਇੰਟਰਵਿਊ ਕਰਦਾ ਠੀਕ ਹੈ ਜਿਹੜਾ ਜਿਹੜੇ ਬੰਦੇ ਨੇ ਖੰਡੇਵੱਟ ਦੀ ਪੌਲ ਨਹੀਂ ਲਈ ਮਨ ਲਓ ਚਾਹੇ ਕੋਈ ਬੀਬੀ ਆ ਚਾਹੇ ਕੋਈ ਬੰਦਾ ਆ ਉਹਦੇ ਨਾਲ ਸਾਡਾ ਕੋਈ ਸਵਾਲ ਨਹੀਂ ਉਹ ਉਹ ਪੰਥ ਦਾ ਹਿੱਸਾ ਨਹੀਂ ਹੈ ਖਾਲਸਾ ਪੰਥ ਦਾ ਹਿੱਸਾ ਨਹੀਂ ਹੈ ਉਹ ਜੋ ਮਰਜ਼ੀ ਕਰੇ ਦਾੜੀ ਕਟਾਲ ਵੀ ਰਖਾ ਲਵੇ ਕਾਲੀ ਕਰ ਲਵੇ ਲਾਲ ਨੀਲੀ ਜੋਗ ਰਲੇ ਇਦਾਂ ਦੀ ਬੀਬੀਆਂ ਜਿਹੜੀਆਂ ਬੀਬੀਆਂ ਨੇ ਖੰਡੇ ਵਟੇ ਦੀ ਪੋਲ ਨਹੀਂ ਲਈ ਸਾਡਾ ਕੋਈ ਉਹਨਾਂ ਨਾਲ ਲੈਣਾ ਦੇਣਾ ਨਹੀਂ ਉਹ ਜੋ ਮਰਜ਼ੀ ਮੂੰਹ ਛਲਾਈ ਫਿਰਨ ਆਪਣਾ ਅਸੀਂ ਨਹੀਂ ਉਹਨਾਂ ਤੇ ਸਵਾਲ ਕਰਦੇ ਠੀਕ ਹੈ ਜਿਹੜੀਆਂ ਖਾਲਸਾ ਪੰਥ ਦਾ ਹਿੱਸਾ ਵਾ ਜਦੋਂ ਖਾਲਸੇ ਪੰਥ ਦਾ ਦੇ ਵਿੱਚ ਐਂਟਰੀ ਕਦੋਂ ਹੁੰਦੀ ਹੈ ਖੰਡੇ ਵਟੇ ਦੀ ਪੋਲ ਲੈ ਕੇ ਹਨਾ ਜਿਹੜੀਆਂ ਬੀਬੀਆਂ ਵੀ ਖਾਲਸਾ ਪੰਥ ਦਾ ਹਿਸਾਬਾ ਮੰਨ ਲੋ ਦਿਮਾਲਾ ਬੰਨੇ ਆ ਜਾਂ ਕਕਾਰ ਪਾਏ ਆ ਉਹਨਾਂ ਨੇ ਕਿਰਪਾਨਾਂ ਪਾਈਆਂ ਵਾ ਜੇ ਕੋਈ ਬੀਬੀ ਦੇ ਕੰਨਾਂ 'ਚ ਗਹਿਣੇ ਪਾਏ ਆ ਜਾਂ ਨੱਕ 'ਚ ਪਾਇਆ ਵਾ ਜਾਂ ਕੋਈ ਸੁਰਖੀ ਲਾਈ ਆ ਜਾਂ ਮੇਕਅਪ ਲਾਉਂਦੀ ਆ ਜਾਂ ਪਰਵੱਟੇ ਉਹਨੇ ਬਣਾਏ ਆ ਜਾਂ ਸਿਰ ਦੇ ਵਾਲ ਜਿਹੜੇ ਹੈਗੇ ਬੀਬੀਆਂ ਬਹੁ ਮੈਂ ਦੇਖੀਆਂ ਵਾਂ ਜਿਨ੍ਹਾਂ ਨੇ ਉਹ ਵੀ ਸਿਰ ਦੇ ਵਾਲ ਕਾਲੇ ਕਰਦੀਆਂ ਬੀਬੀਆਂ ਹਨਾ ਜਿਹੜਿਆਂ ਇਦਾਂ ਦਾ ਸਾਰਾ ਕੁਝ ਕਰਦਿਆਂ ਮਾ ਮੰਨ ਲਓ ਕਿਸੇ ਪੱਤਰਕਾਰ ਨੇ ਉਹਨਾਂ ਦੀ ਇੰਟਰਵਿਊ ਲਈ ਆ ਤੇ ਉਹ ਸਵਾਲ ਪੁੱਛ ਲੈਣਾ ਚਾਹੀਦਾ ਵੀ ਆ ਸਾਰਾ ਸਰੂਪ ਜਿਹੜਾ ਹੈਗਾ ਵੀ ਇਹ ਮर्यादा ਦੇ ਵਿੱਚ ਹੋ ਤੁਸੀਂ ਕਿਉਂਕਿ ਜਿਹੜੇ ਬੰਦੇ ਨੂੰ ਤੁਸੀਂ ਸਵਾਲ ਕਰਨਾ ਉਹ ਸਵਾਲ ਉਹਨੂੰ ਹੀ ਕਰੋਗੇ ਕੋਈ ਨਾ ਕੋਈ ਬੰਦਾ ਲਹਿਰ ਚਲਾ ਰਿਹਾ ਹੈਗਾ ਚਾਹੇ ਕੋਈ ਕਿਸਾਨੀ ਵਾਲੀ ਹੋਗੀ ਚਾਹੇ ਕੋਈ ਧਰਮ ਵਾਲੀ ਹੋਗੀ ਕਿਉਂਕਿ ਸਵਾਲ ਹਰੇਕ ਬੰਦਾ ਦੂਜੇ ਤੇ ਇਸ ਹਿਸਾਬ ਨਾਲ ਕਰਦਾ ਹੁੰਦਾ ਵੀ ਸਵਾਲ ਕਰਨਾ ਮਤਲਬ ਕੀ ਹੁੰਦਾ ਵੀ ਅਸੀਂ ਸਹੀ ਆ ਉਹ ਬੰਦਾ ਸਹੀ ਨਹੀਂ ਹੈਗਾ ਤੇ ਜੇ ਹੁਣ ਮੋਰੇ ਬੰਦਾ ਬੈਠਾ ਵਾ ਤੁਹਾਨੂੰ ਦਿਸਣ ਰਿਹਾ ਵਾ ਵੀ ਇਹ ਬੰਦਾ ਜਿਹੜਾ ਹੁਣ ਉਹ ਜਿਹੜੀ ਆ ਬਾਬੇ ਖੇੜੀ ਵਾਲੇ ਦੀ ਸੱਸ ਸੀ ਉਹਨੇ ਸਵਾਲ ਕੀਤੇ ਸੀ ਬੀਬੀ ਜ਼ਗੀਰ ਕੌਰ ਕਿ ਤੇ ਜੀ ਇਦਾਂ ਜਿਉ ਆ ਜੀ ਉਹ ਆ ਜੀ ਉਹ ਆ ਜਦ ਤੋ ਤੁਹਾਡੇ ਕੋ ਆਪਣੇ ਪੱਲੇ ਕੱਖ ਨਹੀਂ ਹੈਗਾ ਤਾਂ ਤੁਸੀਂ ਦੂਜੇ ਨੂੰ ਸਵਾਲ ਕਰਦੇ ਚੰਗੇ ਨਹੀਂ ਲੱਗਦੇ ਹੈਗੇ ਹਨਾ ਹੁਣ ਕਈ ਬੰਦੇ ਆ ਚਲੋ ਮੈਂ ਇਸ ਗੱਲੋਂ ਉਹ ਬੰਦਿਆਂ ਦਾ ਧੰਨਵਾਦ ਹੀ ਕਰਦਾ ਹੁਣ ਕਈ ਬੰਦੇ ਆ ਜਿਹੜੇ ਬੰਦੇ ਮੰਨ ਲਓ ਵੀ ਮੋਨੇ ਕੋਨੇ ਆ ਉਹ ਮੈਨੂੰ ਨਹੀਂ ਸਵਾਲ ਕਰਦੇ ਹੈਗੇ ਠੀਕ ਹੈ ਮੈਨੂੰ ਨਾ ਕਿਸੇ ਨੇ ਜੇ ਗਲਤ ਕੋਈ ਕਮੈਂਟ ਕੀਤਾ ਉਹਦਾ ਨਾ ਕਿਸੇ ਨੇ ਮੇਰੇ ਬਾਰੇ ਬੋਲਿਆ ਵੀ ਹਾਂ ਭਾਈ ਵੀ ਉਹ ਬੰਦਾ ਏਦਾਂ ਏਦਾਂ ਉਹਨੂੰ ਤਾਂ ਮੈਂ ਗੱਲ ਵੀ ਨਹੀਂ ਕਰਨ ਦਿੰਦਾ ਜੇ ਕੋਈ ਬੰਦਾ ਮਤਲਬ ਅਮਰਤਪਾਲ ਦਾ ਸਮਰਥਕ ਜਾਂ ਕੋਈ ਸਰਜੀ ਸਿੰਘ ਦਾ ਸਮਰਥਕ ਜਿਹੜਾ ਬੰਦਾ ਕੇਸਾ ਧਾਰੀ ਨਹੀਂ ਹੈਗਾ ਖੰਡੇ ਵੱਟ ਦੀ ਪੌਲ ਨਹੀਂ ਲਈ ਤੇ ਉਹ ਮੇਰੇ ਮਤਲਬ ਸਰੂਪ ਤੇ ਸਵਾਲ ਕਰੇ ਜਾਂ ਕੋਈ ਹੋਰ ਮੈਨੂੰ ਕੋਈ ਧਰਮ ਦਾ ਸਵਾਲ ਕਰੇ ਉਹ ਉਹਦਾ ਮੈਂ ਕੋਈ ਮਾਇਨੇ ਨਹੀਂ ਰੱਖਦਾ ਹੈਗਾ ਮਤਲਬ ਵੀ ਜਿਹੜਾ ਬੰਦਾ ਆਪ ਨਹੀਂ ਜਿਹੜੀ ਚੀਜ਼ ਨੂੰ ਫੋਲੋ ਕਰ ਰਿਹਾ ਉਹ ਬੰਦਾ ਦਾ ਸਵਾਲ ਹੀ ਨਹੀਂ ਬਣਦਾ ਦੂਜਾ ਬੰਦਾ ਸਵਾਲ ਕਰੇ ਕੋਈ ਵੀ ਠੀਕ ਹੈ ਉਹ ਸਾਡੀ ਜਿਹੜੀ ਹੈਗੀ ਆ ਉਹ ਆਪਣੀ ਵਿਚਾਰ ਹੋਊਗੀ ਅਸੀਂ ਜੋ ਉਹ ਉਹਨਾਂ ਮੈਂ ਕਰ ਲੂੰਗਾ ਹੁਣ ਗੱਲ ਆ ਗਈ ਆ ਵੀ ਸਿੱਖੀ ਦੀ ਚੜ੍ਹਦੀ ਕਲਾ ਵਾਲੀ ਹੁਣ ਤੁਸੀਂ ਕੀ ਕਰ ਰਹੇ ਆ ਤੁਸੀਂ ਜਿਹੜੀ ਜਿਹੜੀ ਚੀਜ਼ ਗਲਤ ਆ ਗਲਤ ਨੂੰ ਵੀ ਤੁਸੀਂ ਸਹੀ ਸਾਬਤ ਕਰ ਰਹੇ ਆ ਠੀਕ ਹੈ ਤੇ ਮੈਂ ਅੱਗੇ ਗੱਲ ਕੀਤੀ ਆ ਵੀ ਸਿੱਖੀ ਹੈਗਾ ਸੱਚ ਦਾ ਧਰਮ ਜਿਹੜਾ ਧੋਖਾ ਆ ਚਾਹੇ ਦਾੜਾ ਕਾਲਾ ਕਰਨਾ ਆ ਚਾਹੇ ਸੈਡ ਦੇ ਕੇਸ ਕਾਲੇ ਕਰਨੇ ਆ ਚਾਹੇ ਮੇਕਅਪ ਵਾਲੀ ਗੱਲ ਸੁਰਖੀਆਂ ਬੰਦੀਆਂ ਜੋ ਵੀ ਇਹ ਸਾਰੀਆਂ ਚੀਜ਼ਾਂ ਕੀ ਆ ਧੋਖਾ ਆ ਠੀਕ ਹੈ ਧੋਖਾ ਇਸ ਕਰਕੇ ਆ ਵੀ ਜੋ ਤੁਸੀਂ ਹੈ ਨਹੀਂ ਤੁਸੀਂ ਉਹ ਬਣ ਕੇ ਦਿਖਾ ਰਹੇ ਆ ਇਹ ਬਾਹਰੀ ਸਰੂਪ ਆ ਇੱਕ ਬੰਦੇ ਦਾ ਅੰਦਰੀ ਸਰੂਪ ਹੁੰਦਾ ਵੀ ਬੰਦਾ ਗੱਲਾਂ ਕੁਝ ਹੋਰ ਕਰਦਾ ਹੁੰਦਾ ਪਰ ਅੰਦਰੋਂ ਉਹਦੀਆਂ ਭਾਵਨਾਵਾਂ ਕੁਝ ਹੋਰ ਹੁੰਦੀਆਂ ਚੰਗੀਆਂ-ਚੰਗੀਆਂ ਗੱਲਾਂ ਕਰਕੇ ਲੋਕਾਂ ਨੂੰ ਮਗਰ ਲਾਉਣਾ ਤੇ ਪਿੱਠ ਪਿਛੇ ਕੀ ਕਰਨਾ ਵਾ ਆਪਣੇ ਬੰਦਿਆਂ ਤੋਂ ਗਲਤ ਕੰਮ ਕਰਵਾਉਣੇ ਗੁੰਡਿਆਂ ਤੋਂ ਜਾਂ ਕਿਸੇ ਨੂੰ ਕਟਾਉਣਾ ਜਾਂ ਕਿਸੇ ਚੀਜ਼ ਤੇ ਕਬਜ਼ੇ ਕਰਨੇ ਠੀਕ ਹੈ ਵੀ ਇਹ ਹਰੇਕ ਚੀਜ਼ ਦੇ ਦੋ ਰੂਪ ਹੁੰਦੇ ਆ ਚਾਹੇ ਆਪਣੇ ਅੰਦਰ ਲਈ ਅਵਸਥਾ ਕਹ ਲਈਏ ਚਾਹੇ ਬਾਹਰ ਲਈ ਦੀ ਕਹ ਲਈਏ ਤੇ ਮੈਂ ਇਹ ਗੱਲ ਤੁਹਾਨੂੰ ਕਹਿਣੀ ਆ ਵੀ ਥੋੜਾ ਜਿਹਾ ਆਪੂ ਆਪਣਾ ਅਕਲ ਨੂੰ ਹੱਥ ਮਾਰਿਆ ਕਰੋ ਜਿਹੜੀ ਚੀਜ਼ ਗਲਤ ਹੁੰਦੀ ਹੈ ਨਾ ਉਹ ਉਹ ਉਹਦਾ ਵਿਰੋਧ ਕਰਿਆ ਕਰੋ ਵੀ ਭਾਈ ਵੀ ਆਹ ਚੀਜ਼ ਗਲਤ ਆ ਤੇ ਜੇ ਸਾਡੇ ਬੰਦੇ ਉਹ ਗਲਤੀ ਕਰ ਰਿਹਾ ਜਿਹੜੇ ਦੂਜੇ ਕਰ ਰਹੇ ਉਹਨਾਂ ਤੇ ਵੀ ਸਵਾਲ ਕਰਿਆ ਕਰੋ ਨਾ ਕਿ ਇਹ ਵੀ ਜਿਹੜੀ ਚੀਜ਼ ਹੈ ਇਹ ਹੀ ਗਲਤ ਆ ਤੇ ਉਹ ਦੂਜੇ ਬੰਦੇ ਵੀ ਉਸ ਚੀਜ਼ ਨੂੰ ਮੰਨ ਲਓ ਗਲਤੀਆਂ ਕਰਦੇ ਆ ਤੇ ਸਾਨੂੰ ਵੀ ਗਲਤੀਆਂ ਕਰਨ ਦੀ ਇਜਾਜ਼ਤ ਚਾਹੀਦੀ ਚਾਹੇ ਕਾਨੂੰਨ ਆ ਚਾਹੇ ਧਰਮ ਦੀ ਮਰਿਆਦਾ ਵਾ ਸਾਰਿਆਂ ਦੇ ਲਈ ਇੱਕ ਆ ਇਹ ਨਹੀਂ ਹੈਗਾ ਵੀ ਭਾਈ ਵੀ ਉਹ ਬੰਦਿਆਂ ਨੂੰ ਤੁਸੀਂ ਕਾਨੂੰਨ ਦੇ ਦਾਇਰੇ 'ਚ ਨਹੀਂ ਲੈਂਦੇ ਮਰਿਆਦਾ ਦੇ ਦਾਇਰੇ 'ਚ ਨਹੀਂ ਲੈਂਦੇ ਤਾਂ ਸਾਨੂੰ ਵੀ ਖੁੱਲ ਦੇ ਦਿਓ ਨਾ ਨਾ ਇਹ ਕੰਮ ਨਹੀਂ ਤੁਹਾਨੂੰ ਜੇ ਦੇ ਵਿੱਚ ਲੈ ਰਿਆ ਤੁਸੀਂ ਉਹਨਾਂ ਨੂੰ ਵੀ ਖਿੱਚ ਕੇ ਲਿਆਓ ਠੀਕ ਹੈ ਮੈਂ ਤੁਹਾਡੀ ਸਪੋਰਟ ਕਰਾਂਗਾ ਜਿਹੜਾ ਵੀ ਬੰਦਾ ਹੈਗਾ ਚਾਹੇ ਕਾਨੂੰਨ ਦੀ ਗੱਲ ਹੈ ਚਾਹੇ ਮਰਿਆਦਾ ਦੀ ਗੱਲ ਹੈ ਜੇ ਤੁਹਾਡੇ ਬੰਦੇ ਤੇ ਕੋਈ ਸਵਾਲ ਹੋ ਰਿਹਾ ਨਾ ਚਾਹੇ ਐਮਪੀ ਸਰਵਿਸਿੰਗ ਤੇ ਹੋ ਰਿਹਾ ਜਾਂ ਇਹ ਅੰਮ੍ਰਿਤਪਾਲ ਤੇ ਹੋ ਰਿਹਾ ਵੀ ਭਾਈ ਵੀ ਇਹਨਾਂ ਦੇ ਲਈ ਆ ਸਵਾਲ ਤੁਸੀਂ ਕਰ ਰਹੇ ਆ ਜਿਹੜੇ ਦੂਜੇ ਬੰਦੇ ਆ ਉਹ ਵੀ ਇਹੀ ਗਲਤੀਆਂ ਕਰ ਰਹੇ ਉਹਨਾਂ ਤੇ ਸਵਾਲ ਨਹੀਂ ਹੋ ਰਿਹਾ ਠੀਕ ਹੈ ਮੈਨੂੰ ਦੱਸੋ ਆਪਣੀ ਟੀਮ ਨੂੰ ਕਹੋ ਵੀ ਭਾਈ ਵੀ ਜਦੋਂ ਵੀ ਕੋਈ ਗੱਲ ਕਰਨੀ ਆ ਆਪਾਂ ਇਕੱਠੇ ਗੱਲ ਕਰਾਂਗੇ ਸਾਰਿਆਂ ਤੇ ਸਵਾਲ ਕਰਾਂਗੇ ਜਿਹੜਾ ਬੰਦਾ ਗਲਤ ਆ ਮर्याਦਾ ਅਨਸਾਰ ਠੀਕ ਨਹੀਂ ਚੱਲ ਰਿਹਾ ਜਾਂ ਜਿਹੜਾ ਬੰਦਾ ਕਾਨੂੰਨ ਦੀਆਂ ਉਲੰਘਣਾ ਕਰ ਰਿਹਾ ਧਜੀਆਂ ੜਾਉਂਦਾ ਉਹਨਾਂ ਤੇ ਸਵਾਲ ਕਰਾਂਗੇ ਠੀਕ ਹੈ ਨਾ ਕਿ ਇਹ ਵੀ ਜੇ ਅਗਲੇ ਅਗਲੇ ਜਿਹੜੇ ਹੈਗੇ ਕਾਨੂੰਨ ਨੂੰ ਫੋਲੋ ਨਹੀਂ ਕਰਦੇ ਤੇ ਸਾਨੂੰ ਵੀ ਖੁੱਲ ਚਾਈ ਰਹੀ ਏਦਾਂ ਥੋੜਾ ਹੋਊਗਾ ਏਦਾਂ ਤਾਂ ਨਾਸ਼ ਵੱਜ ਜੂਗਾ ਧਰਮ ਦਾ ਵੀ ਨਾਸ਼ ਵੱਜ ਜਾਣਾ ਤੇ ਦੇਸ਼ ਦਾ ਤਵੱਜੇ ਨ ਵੱਜਣਾ ਹੀ ਹੈ ਕਿ ਹਰੇਕ ਬੰਦਾ ਇਹਨੂੰ ਕਾਨੂੰਨ ਫੋਲੋ ਕਰੂਗਾ ਅਕਲ ਨੂੰ ਹੱਥ ਮਾਰ ਕੇ ਭਾਈ ਜਿਹੜਾ ਕਾਨੂੰਨ ਚਾਹੇ ਧਰਮ ਦਾ ਆ ਚਾਹੇ ਹੈਗਾ ਦੇਸ਼ ਦਾ ਉਹਨੂੰ ਮੰਨੋ ਤੇ ਜਿਹੜਾ ਨਹੀਂ ਮੰਨਦਾ ਹੈਗਾ ਉਹ ਉਹਦਾ ਵਿਰੋਧ ਕਰਿਆ ਕਰੋ ਭਾਈ ਵੀ ਪੱਤਰਕਾਰਾਂ ਨੂੰ ਨਕਿਆ ਕਰੋ ਵੀ ਭਾਈ ਵੀ ਜਿਹੜੇ ਵੀ ਤੁਹਾਡੇ ਜਾਣ ਪਛਾਣ ਦੇ ਹੈਗੇ ਜੇ ਸਾਡੇ ਬੰਦੇ ਨੂੰ ਆ ਸਵਾਲ ਕੀਤਾ ਨਾ ਚਲੋ ਸਾਡਾ ਬੰਦਾ ਗਲਤੀ ਮੰਨ ਗਿਆ ਜਿਹੜੇ ਦੂਜੇ ਬੰਦੇ ਹੈਗੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੂੰ ਵੀ ਸਵਾਲ ਕਰਨ ਦੀ ਜਿਹੜੀ ਹੈਗੀ ਹੈ ਹਿੰਮਤ ਰੱਖੋ ਠੀਕ ਹੈ ਜ਼ਰੂਰਤ ਦੀ ਗੱਲ ਇਹ ਗੱਲ ਕਰਨੀ ਸੀ ਕਮਲੀਆਂ ਨਾ ਮਰਿਆ ਕਰੋ ਸਿਆਣੀਆਂ ਗੱਲਾਂ ਕਰਿਆ ਕਰੋ ਸੁਧਾਰ ਜਿਹੜਾ ਆਉਣਾ ਨਾ ਚਾਹੇ ਬੰਦੇ ਦੇ ਵਿੱਚ ਆਉਣਾ ਚਾਹੇ ਸਮਾਜ ਦੇ ਵਿੱਚ ਆਉਣਾ ਵਾ ਉਹ ਸਮਾਜ ਉਹਦੇ ਵਿੱਚ ਸੁਧਾਰ ਹੋ ਤਾਂ ਹੀ ਆਉਣਾ ਵਾ ਜਿਹੜੀਆਂ ਚੀਜ਼ਾਂ ਗਲਤ ਆ ਉਹਨਾਂ ਨੂੰ ਸੁਧਾਰਿਆ ਜਾਊਗਾ ਤੇ ਜੇ ਤੁਸੀਂ ਕਹੋਗੇ ਵੀ ਅਗਲਿਆਂ ਦੇ ਵਿੱਚ ਵੀ ਗਲਤੀਆਂ ਹੈਗੀਆਂ ਸਾਡੀਆਂ ਵੀ ਮaaf ਕਰ ਦਿਓ ਸਾਨੂੰ ਵੀ ਚੱਲਣ ਦਿਓ ਇਦਾਂ ਫੇਰ ਤਾਂ ਫੇ ਪੰਥ ਦਾ ਕਾਹਦਾ ਪ੍ਰਚਾਰ ਆ ਯਾਰ ਫੇ ਤਾਂ ਮਤਲਬ ਗੰਦਗੀ ਆ ਆਵਾਰਾ ਤੁਸੀਂ ਮਤਲਬ ਆਵਾਰਾਪਣ ਫਲਾ ਰਹੇ ਆਂ ਕਿਹੜੀਆਂ ਮਰਿਆਦਾ ਹੁੰਦੀਆਂ ਕੋਈ ਚਾਹੇ ਕਾਨੂੰਨ ਹੁੰਦਾ ਵਾ ਉਹ ਚੀਜ਼ ਨੂੰ ਸੋਹਣਾ ਬਣਾਉਣ ਦੇ ਲਈ ਹੁੰਦਾ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਕਾਨੂੰਨ ਹੁੰਦਾ ਤੇ ਆਪਣੇ ਆਪ ਨੂੰ ਸੋਹਣਾ ਬਣਾਉਣ ਨੂੰ ਠੀਕ ਹੈ ਕਮਿਊਨਿਟੀ ਨੂੰ ਸੋਹਣਾ ਬਣਾਉਣ ਨੂੰ ਧਾਰਮਿਕ ਮਰਿਆਦਾਵਾਂ ਹੁੰਦੀਆਂ ਠੀਕ ਹੈ ਜਿਹੜੀਆਂ ਜਿਨ੍ਹਾਂ ਦੇ ਵਿੱਚ ਕੁਝ ਨਿਕਲਦਾ ਨਾ ਕਿ ਕਰਮਕਾਂਡ ਹੈ ਠੀਕ ਹੈ ਉਹ ਚੀਜ਼ਾਂ ਤੁਸੀਂ ਮੰਨੋ ਤੇ ਮੰਨ ਕੇ ਜਿਹੜਾ ਹੈਗਾ ਦੂਜੇ ਨੂੰ ਵੀ ਮਜਬੂਰ ਕਰੋ ਵੀ ਤੈਨੂੰ ਵੀ ਇਸ ਚੀਜ਼ ਦੇ ਵਿੱਚ ਰਹਿਣਾ ਪਊਗਾ ਨਾ ਕਿ ਤੁਸੀਂ ਨਾ ਅਸੀਂ ਆਪ ਮੰਨਦੇ ਆ ਨਾ ਅਸੀਂ ਜਿਹੜਾ